ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਸ਼ਪ੍ਰੀਤ ਕੌਰ। ਬਹੁਤ ਹੀ ਅਜੀਬ ਅਤੇ ਦਿਲਚਸਪ ਕਾਰੋਬਾਰ ਕਰ ਰਿਹਾ ਹੈ mansa ਦਾ ਮਿੱਠੂ ਕਬਾੜੀਆ। ਜੀ ਹਾਂ, ਜਿਸ ਨੇ ਛੇ ਕਬਾੜ ਵਿੱਚ ਹੋਏ Helicopter ਖਰੀਦ ਲਏ ਅਤੇ ਜਿਨ੍ਹਾਂ ਵਿੱਚੋਂ ਤਿੰਨ ਦੀ ਵਿਕਰੀ ਵੀ ਪਹਿਲੇ ਦਿਨ ਵਿੱਚ ਹੀ ਹੋ ਗਈ। ਜਿਨ੍ਹਾਂ ਹੈਲੀਕਾਪਟਰਾਂ ਨੂੰ ਅਸੀਂ ਅਸਮਾਨ ਵਿੱਚ ਉੱਡਦੇ ਅਕਸਰ ਹੀ ਦੇਖਦੇ ਹਾਂ, ਉਹਨਾਂ ਨੂੰ ਕਬਾੜ ਹੋਣ ਤੇ ਮਸ਼ਹੂਰ ਕਾਰੋਬਾਰੀ ਮਿੱਠੂ ਕਬਾੜੀਏ ਵੱਲੋਂ ਖਰੀਦ ਕੇ mansa ਦੇ ਕਬਾੜਖਾਨੇ ਵਿੱਚ ਲਿਆਇਆ ਗਿਆ ਅਤੇ ਖੜ੍ਹੇ ਕਰ ਦਿੱਤਾ ਗਿਆ, ਜੋ ਕਿ ਲੋਕਾਂ ਲਈ ਇੱਕ ਖਿੱਚ ਦਾ ਕੇਂਦਰ ਬਣ ਗਿਆ ਤੇ ਜਿਸ ਦੇ ਚਲਦੇ ਲੋਕੀ ਇਸ ਨਾਲ ਫੋਟੋਜ਼ ਖਿੱਚਣ ਅਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਵਾਇਰਲ ਕਰ ਰਹੇ ਹਨ। ਇਹ ਲੋਕਾਂ ਲਈ ਖਿੱਚ ਦਾ ਕੇਂਦਰ ਬਣ ਗਿਆ। ਕਾਰੋਬਾਰੀ ਮਿੱਠੂ ਕਬਾੜੀਏ ਦੇ ਬੇਟੇ ਡਿੰਪਲ ਅਰੋੜਾ, ਜੋ ਕਿ ਆਨਲਾਈਨ ਸਰਕਾਰੀ ਅਤੇ ਪ੍ਰਾਈਵੇਟ ਕਬਾੜ ਹੋ ਚੁੱਕੀਆਂ ਗੱਡੀਆਂ ਆਦਿ ਦਾ ਕੰਮ ਕਰਦਾ ਹੈ, ਉਸ ਨੇ ਸਹਾਰਨਪੁਰ ਦੇ ਸਿਰਸਾਵਾ ਜ਼ਿਲ੍ਹੇ ਤੋਂ ਇੰਡੀਅਨ ਏਅਰ ਫੋਰਸ ਦੇ ਸਟੇਸ਼ਨ 'ਚੋਂ ਛੇ ਏਅਰ ਫੋਰਸ ਦੇ ਕਬਾੜ ਹੋ ਚੁੱਕੇ ਹੈਲੀਕਾਪਟਰਾਂ ਨੂੰ ਖਰੀਦ ਕੇ mansa ਲਿਆਂਦਾ ਗਿਆ। ਦੇਖਣ ਲਈ mansa ਸ਼ਹਿਰ ਦੇ ਲੋਕ ਆ ਰਹੇ ਹਨ ਅਤੇ ਇਹ Helicopter ਉਹਨਾਂ ਦੇ ਲਈ ਖਿੱਚ ਦਾ ਕੇਂਦਰ ਬਣ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ, ਇਹਨਾਂ ਵਿੱਚੋਂ ਤਿੰਨ ਦੀ ਵਿਕਰੀ ਪਹਿਲੇ ਦਿਨ ਹੀ ਹੋ ਗਈ, ਜਿਨ੍ਹਾਂ ਵਿੱਚੋਂ ਦੋ ਜਗਜੀਤ ਸਿੰਘ ਚੀਮਾ ਦੀ ਕੰਪਨੀ ਅਤੇ ਇੱਕ ਬੰਬੇ ਦੀ ਪਾਰਟੀ ਨੇ ਖਰੀਦੀਆਂ। ਇਹ ਵੀ ਦੱਸਿਆ ਗਿਆ ਕਿ ਇਹਨਾਂ ਵਿੱਚ ਹੋਟਲ ਕਮ ਰੈਸਟੋਰੈਂਟ ਬਣਾਇਆ ਜਾਏਗਾ। ਜਿਵੇਂ ਕਿ ਲੁਧਿਆਣਾ ਵਿੱਚ ਵੀ ਹਵਾਈ ਅੱਡਾ ਸੀਗਾ, ਉਸੇ ਕਰਕੇ ਇਹਨਾਂ ਵਿੱਚ ਵੀ ਹੋਟਲ ਕਮ ਰੈਸਟੋਰੈਂਟ ਬਣਾਇਆ ਜਾਏਗਾ। ਤੇ ਹੋਰ ਇਸ ਬਾਰੇ ਡਿੰਪਲ ਅਰੋੜਾ, ਪੁੱਤਰ ਮਿੱਠੂ ਕਬਾੜੀਏ ਦਾ ਕੀ ਕਹਿਣਾ ਹੈ, ਤੁਸੀਂ ਆਪ ਸੁਣੋ।
ਇਹ ਛੇ Helicopter ਸੀਗੇ ਜੋ ਕਿ ਏਅਰ ਫੋਰਸ ਸਟੇਸ਼ਨ ਨੇ ਔਕਸ਼ਨ 'ਤੇ ਕੀਤਾ ਸੀਗਾ ਅਤੇ ਉਸ ਅਸੀਂ ਔਕਸ਼ਨ ਤੋਂ ਅਸੀਂ ਖਰੀਦ ਕੇ ਸੋਲਡ ਸਾਡੇ ਨਾਮ ਹੋਏ। ਉਹ ਖਰੀਦ ਕੇ ਅਸੀਂ ਸਹਾਰਨਪੁਰ ਤੋਂ ਉਹ ਇੱਥੇ ਲੈ ਕੇ ਆਏ ਹੈਗੇ ਅਤੇ ਉਹ ਬਸ ਕਾਰੋਬਾਰ ਸਾਰਾ ਔਨਲਾਈਨ ਹੀ ਕਾਰੋਬਾਰ ਹੈਗਾ, ਔਨਲਾਈਨ ਹੀ ਸਾਰਾ ਬਿਡਿੰਗ ਹੁੰਦੀ ਆ, ਔਨਲਾਈਨ ਹੀ ਖਰੀਦਿਆ ਜਾਂਦਾ ਹੈਗਾ।
mansa ਦਾ ਮਸ਼ਹੂਰ ਕਾਰੋਬਾਰੀ ਮਿੱਠੂ ਕਬਾੜੀਆ, ਜਿਸ ਨੇ ਇੰਡੀਅਨ ਏਅਰ ਫੋਰਸ ਦੇ ਕਬਾੜ ਹੋਏ ਛੇ Helicopter ਖਰੀਦ ਲਏ ਤੇ ਜਿਨ੍ਹਾਂ ਵਿੱਚੋਂ ਤਿੰਨ ਦੀ ਵਿਕਰੀ ਵੀ ਹੋ ਗਈ। ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿੱਚੋਂ ਜੋ ਤਿੰਨ ਵਿਕੇ ਹਨ, ਉਹਨਾਂ ਵਿੱਚ ਹੋਟਲ ਕਮ ਰੈਸਟੋਰੈਂਟ ਵੀ ਬਣਾਇਆ ਜਾਏਗਾ।